The Better News ਤੇ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਦੇ ਅਖਬਾਰਾਂ ਦੇ ਵਿੱਚ ਛਪੀਆਂ ਖਬਰਾਂ ਦੇ ਵਿੱਚ ਸਭ ਤੋਂ ਵੱਡੀ ਖਬਰ ਨਜ਼ਰ ਆ ਰਹੀ ਹੈ ਕਰਜ਼ੇ ਦੀ, ਤੇ ਇਹ ਕਰਜ਼ਾ ਕਿਸੇ ਹੋਰ ਨੇ ਨਹੀਂ ਬਲਕਿ ਪੰਜਾਬ ਸਰਕਾਰ ਨੇ ਲਿਆ ਹੈ, ਤੇ ਕਰਜ਼ੇ ਦੀ ਰਕਮ ਹੈ ਪਚਾਸੀ ਸੌ ਕਰੋੜ ਰੁਪਈਆ, ਤੇ ਇਸ ਨਵੇਂ ਕਰਜ਼ੇ ਦੇ ਨਾਲ ਪੰਜਾਬ ਤੇ ਚੜ੍ਹਿਆ ਕਰਜ਼ਾ ਹੋਰ ਹੋ ਜਾਵੇਗਾ, ਰੱਬ ਤੁਹਾਡਾ ਭਲਾ ਕਰੇ, ਚਾਰ ਲੱਖ ਕਰੋੜ ਰੁਪਈਆ। ਤੇ ਜੇ ਆਪਾਂ ਇਸ ਕਰਜ਼ੇ ਨੂੰ ਪੰਜਾਬ ਵਾਸੀਆਂ ਦੇ ਨਾਲ ਵੰਡੀਏ ਤਾਂ ਹਰ ਇੱਕ ਬੰਦੇ ਨੂੰ ਮੰਨ ਕੇ ਚੱਲੋ ਕਿ ਇੱਕ ਲੱਖ ਤੇ ਤੇਤੀ ਹਜ਼ਾਰ ਰੁਪਏ ਦਾ ਕਰਜ਼ਾ ਇੱਕ ਬੰਦੇ ਦੇ ਸਿਰ ਤੇ ਆਵੇਗਾ। ਅਗਲੀ ਖਬਰ ਸ਼ਿਮਲਾ ਤੋਂ ਆ, ਜਿੱਥੇ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਰਿਸ਼ਾਂ ਨੇ ਤਬਾਹੀ ਲਿਆਂਦੀ ਹੈ, ਤੇ ਕੱਲ੍ਹ ਸ਼ਿਮਲੇ ਦੇ ਵਿੱਚ ਇੱਕ ਪੰਜ ਮੰਜ਼ਲਾ ਇਮਾਰਤ ਦੇ ਢਹਿ ਢੇਰੀ ਹੋਣ ਦੀ ਤਸਵੀਰ ਨੂੰ ਅੱਜ ਦੇ ਸਾਰੇ ਅਖਬਾਰਾਂ ਨੇ ਪ੍ਰਮੁੱਖਤਾ ਦੇ ਨਾਲ ਛਾਪਿਆ ਹੈ। ਚੰਡੀਗੜ੍ਹ ਤੋਂ ਛਪੀ ਇੱਕ ਖਬਰ ਦੇ ਮੁਤਾਬਕ ਬੀਐਸਐਫ ਨੇ ਇਸ ਸਾਲ ਹੁਣ ਤੱਕ ਪੰਜਾਬ ਵਿੱਚ ਪਾਕਿਸਤਾਨ ਵੱਲੋਂ ਭੇਜੇ ਗਏ ਇੱਕ ਸੌ ਤੀਹ ਡਰੋਨਾਂ ਨੂੰ ਮਾਰ ਮੁਕਾਇਆ ਹੈ, ਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ, ਤੇ ਸਾਡੀਆਂ ਸਰਹੱਦਾਂ ਦੇ ਰਾਖੇ ਕਿਸੇ ਵੀ ਡਰੋਨ ਨੂੰ ਭਾਰਤ ਦੀ ਧਰਤੀ ਤੇ ਆਉਣ ਤੋਂ ਪਹਿਲਾਂ ਹੀ ਖਤਮ ਕਰਨ ਦੇ ਲਈ ਹਮੇਸ਼ਾ ਮੁਸਤੈਦ ਰਹਿੰਦੇ ਨੇ। ਅਗਲੀ ਖਬਰ ਜਲੰਧਰ ਤੋਂ ਆ, ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਛਪਿਆ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਉਹ ਅਕਾਲੀ ਲੀਡਰ ਤੇ ਸਾਬਕਾ ਪੰਜਾਬ ਦੇ ਮੰਤਰੀ ਬਿਕਰਮ ਮਜੀਠੀਆ ਦੇ ਖਿਲਾਫ ਕਿਤੇ ਵੀ ਬਿਆਨ ਦੇਣ ਦੇ ਲਈ ਹਾਜ਼ਰ ਹੋ ਜਾਣਗੇ। ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਹੀ ਮਜੀਠੀਏ ਖਿਲਾਫ ਚਿੱਟੇ ਦੇ ਧੰਦੇ ਵਿੱਚ ਸ਼ਮੂਲੀਅਤ ਦੇ ਲਈ ਪਰਚਾ ਦਰਜ ਕੀਤਾ ਸੀ। ਕੋਰਟ ਕਚਹਿਰੀਆਂ ਦੇ ਵਿੱਚ ਕੇਸਾਂ ਦਾ ਲੰਬੇ ਸਮੇਂ ਤੱਕ ਚੱਲਣ ਦੇ ਵਿੱਚ ਹੁਣ ਠੱਲ੍ਹ ਪੈਣ ਲੱਗ ਪਈ ਹੈ। ਇਹ ਗੱਲ ਦੱਸ ਰਹੀ ਹੈ ਚੰਡੀਗੜ੍ਹ ਤੋਂ ਛਪੀ ਸੁਰਖੀ, ਜਿਸ ਦੇ ਵਿੱਚ ਲਿਖਿਆ ਹੈ ਕਿ ਨਵੇਂ ਕਾਨੂੰਨ ਬੀਐਨਐਸ ਤੇ ਬੀਐਨਐਸਐਸ ਦੇ ਚੱਲਦਿਆਂ ਜਲਦ ਸਜ਼ਾ ਯਾਫਤਾ ਹੋਣ ਵਾਲੇ ਕੇਸਾਂ ਦੇ ਵਿੱਚ ਵਾਧਾ ਹੋਇਆ ਹੈ, ਤੇ ਚੰਡੀਗੜ੍ਹ ਦੇ ਵਿੱਚ ਕਨਵਿਕਸ਼ਨ ਰੇਟ ਵੱਧ ਕੇ ਹੁਣ ਇਕਾਨਵੇਂ ਪ੍ਰਤੀਸ਼ਤ ਹੋ ਗਿਆ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।